ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਗਰ ਚੈਨਲ ਤੁਸੀਂ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਦੇਖਣ ਦੇ ਲਈ ਤੇ ਸਟਿਚਿੰਗ ਦੇ ਆਈਡੀਆ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਲਓ ਜੀ, ਆਪਾਂ ਅੱਜ ਬਣਾ ਰਹੇ ਹੈਂਡ ਵਰਕ ਦਾ ਗਲਾ ਤੇ ਵੀ ਸ਼ੇਪ ਨੈਕ ਹੈਗਾ। ਤੇ ਨੈਕ ਬਣਾਉਣ ਦੇ ਪਹਿਲਾਂ ਆਪਾਂ ਨੂੰ ਕੋਈ ਵੀ ਫੋਮ ਪੇਪਰ ਲੈ ਸਕਦੇ ਹਾਂ ਤੇ ਬੁਕਰਮ ਲੈ ਸਕਦੇ ਹੈਗੇ, ਤੇ ਜਿਵੇਂ ਤੁਹਾਨੂੰ ਠੀਕ ਲੱਗਦਾ ਤੇ ਉਹਨੂੰ ਚੌਰਸ ਪੀਸ ਕੱਟ ਲੈਣਾ ਗਾ, ਜਿਵੇਂ ਸੱਤ ਬਾਈ ਸੱਤ ਦਾ ਜਾਂ ਅੱਠ ਬਾਈ ਅੱਠ ਦਾ, ਜਿਵੇਂ ਤੁਸੀਂ ਗਲਾ ਡੀਪ ਜਿਹਾ ਬਣਾਉਣਾ ਗਾ ਤੇ ਉਸ ਦੇ ਅਕੋਰਡਿੰਗ। ਫਿਰ ਇਸ ਕੱਪੜੇ ਦੇ ਨਾਲ ਅਟੈਚ ਕਰ ਲੈਣਾ ਪਹਿਲਾਂ, ਤੇ ਫਿਰ ਉਹਦੇ ਸੈਂਟਰ ਕਰਕੇ ਗਲੇ ਦਾ ਤੇ ਨਾਲੇ ਬੁਕਰਮ ਦਾ ਜਾਂ ਪੇਪਰ ਦਾ ਤੁਸੀਂ ਫਿਰ ਅਟੈਚ ਕਰ ਲੈਣਾ ਕੱਪੜੇ ਦੇ ਨਾਲ, ਤੇ ਫਿਰ ਸੈਂਟਰ ਦੇ ਵਿੱਚ ਸਿਲਾਈ ਲਗਾ ਦੇਣੀ ਹੈਗੀ। ਤੇ ਫਿਰ ਤੁਸੀਂ ਖਾਲੀ ਮਸ਼ੀਨ ਚਲਾਉਣੀ ਹੈਗੀ, ਇਹਦੇ ਵਿੱਚ ਤੁਸੀਂ ਧਾਗਾ ਨਹੀਂ ਪਾਉਣਾ। ਧਾਗਾ ਪਾਉਣਾ ਤੁਸੀਂ ਪਾ ਸਕਦੇ ਹੋ ਮੋਟੇ ਬਾਕੀ ਨਾਲ ਕਰਕੇ, ਤੇ ਤੁਸੀਂ ਖਾਲੀ ਮਸ਼ੀਨ ਚਲਾ ਦੇਣੀ ਆ ਤਾਂ ਜੋ ਉਹਦੇ ਨਾਲ ਨਿਸ਼ਾਨੀ ਬਣ ਜੇ ਇੱਕ ਵੀ ਆਪਣਾ ਜਿਹੜਾ ਸਪੇਸ ਹੈਗਾ ਘੱਟ ਵੱਧ ਨਾ ਰਹੇ। ਤੁਸੀਂ ਖਾਲੀ ਮਸ਼ੀਨ ਚਲਾ ਲੈਣੀ ਆ ਤਾਂ ਉਧਰਲੇ ਪਾਸੇ ਆਪਣੇ ਜਿਹੜਾ ਇੱਕ ਨਿਸ਼ਾਨ ਬਣ ਜਾਊਗਾ। ਬਹੁਤ ਸੌਖੇ ਤਰੀਕੇ ਨਾਲ ਫਿਰ ਗਲੇ ਦੇ ਜਿਹੜਾ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ, ਨਿਸ਼ਾਨੀ ਲੱਗ ਜਾਂਦੀ ਹੈਗੀ। ਤੇ ਮਸ਼ੀਨ ਤੁਸੀਂ ਕੱਢਣੀ ਨਹੀਂ ਹੈਗੀ, ਹਲਕੇ ਜਿਹੇ ਹੱਥ ਨਾਲ ਘੁਮਾ ਲੈਣੀ ਹੈਗੀ। ਧਿਆਨ ਨਾਲ ਰੱਖਣਾ ਵੀ ਜਿਹੜਾ ਆਪਣਾ ਵਰਕ ਆ ਨਾ ਟੁੱਟੇ, ਕਿਉਂਕਿ ਜੇ ਇੱਕ ਵਾਰ ਟਾਂਕਾ ਟੁੱਟ ਗਿਆ ਵਰਕ ਦਾ, ਸਾਰਾ ਗਲੇ ਦੀ ਜਿਹੜੀ ਫਿਨਿਸ਼ਿੰਗ ਖਰਾਬ ਹੋ ਜੂਗੀ। ਤੇ ਤੁਸੀਂ ਬਹੁਤ ਧਿਆਨ ਦੇ ਨਾਲ ਮਸ਼ੀਨ ਨੂੰ ਘੁਮਾਉਣਾ ਇੱਥੋਂ, ਕਿਉਂਕਿ ਵੀ ਸ਼ੇਪ ਨੈਕ ਆ, ਗੋਲ ਬਣਾਉਣਾ ਸੌਖਾ, ਵੀ ਨੇ ਸ਼ੇਪ ਨੈਕ ਬਣਾਉਣਾ ਥੋੜ੍ਹਾ ਜਿਹਾ ਔਖਾ ਹੈਗਾ। ਬਸ ਆਪਾਂ ਖਾਲੀ ਮਸ਼ੀਨ ਚਲਾ ਦੇਣੀ ਹੈਗੀ ਐਵੇਂ। ਤੁਸੀਂ ਗੋਲ ਨੈਕ ਵੀ ਬਣਾ ਸਕਦੇ ਹੋ, ਵੀ ਸ਼ੇਪ ਵੀ ਬਣਾ ਸਕਦੇ, ਕੋਈ ਵੀ ਨੈਕ ਐਵੇਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਸਕਦੇ ਹੈਗੇ। ਦੇਖੋ, ਐਵੇਂ 'ਚ ਹਲਕੀ ਹਲਕੀ ਨਿਸ਼ਾਨੀ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਐਵੇਂ ਨਿਸ਼ਾਨ ਬਣ ਗਿਆ ਇੱਕ ਪੈਰ ਦਾ, ਤੇ ਸੂਈ ਦਾ ਨਿਸ਼ਾਨ ਵੀ ਬਣ ਗਿਆ, ਪੈਰ ਦਾ ਵੀ ਬਣ ਗਿਆ। ਆਪਾਂ ਉਹਦੇ ਅਕੋਰਡਿੰਗ ਨਿਸ਼ਾਨੀ ਲਗਾ ਲੈਣੀ ਹੈਗੀ ਅੰਦਰ ਵਾਲੀ ਸਾਈਡ, ਤਾਂ ਜਿਹੜੀ ਸ਼ੇਪ ਆ ਗਲੇ ਦੀ ਪੂਰੀ ਵਧੀਆ ਆਵੇ। ਤੇ ਐਵੇਂ ਗਲਾ ਡਿੱਗਾ ਡਿੱਗਾ ਵੀ ਨਹੀਂ ਰਹਿੰਦਾ, ਨਹੀਂ ਵੀ ਸ਼ੇਪ ਗਲਾ ਥੋੜ੍ਹਾ ਡਿੱਗਣ ਲੱਗ ਜਾਂਦਾ ਜੇ ਆਪਾਂ ਕੋਈ ਪੇਪਰ ਵਗੈਰਾ ਜਾਂ ਕੋਈ ਬੁਕਰਮ ਨਹੀਂ ਲਗਾਉਂਦੇ ਤਾਂ ਗਲਾ ਆਪਣਾ ਡਿੱਗਣ ਜਿਹੇ ਲੱਗ ਜਾਂਦਾ ਗਾ, ਸੋਫਟ ਜਿਹਾ ਰਹਿੰਦਾ ਗਲਾ। ਤੇ ਹੁਣ ਆਪਾਂ ਇਹ ਅੰਦਰ ਜਿੱਥੇ ਆਪਾਂ ਨਿਸ਼ਾਨੀ ਲਗਾਈ ਸੀ ਉਹਦੇ ਉੱਪਰ ਆਪਣੇ ਸਿਲਾਈ ਲਗਾ ਦੇਣੀ ਹੈਗੀ। ਤੇ ਇੱਥੇ ਆਪਾਂ ਫੇਰ ਹਲਕੇ ਹੱਥ ਨਾਲ ਮਸ਼ੀਨ ਨੂੰ ਘੁਮਾ ਦੇਣਾ ਇੱਧਰ। ਤੇ ਐਵੇਂ ਆਪਾਂ ਇੱਧਰ ਸਿਲਾਈ ਲਗਾ ਦੇਣੀ ਹੈਗੀ। ਬਿਲਕੁਲ ਜਿੱਥੇ ਨਿਸ਼ਾਨ ਲੱਗਿਆ ਹੈਗਾ ਉਹਦੇ ਉੱਪਰ ਉੱਪਰ ਨਿਸ਼ਾਨੀ ਜਿਹੜੀ ਲਗਾਈ ਹੋਈ ਆਪਣੀ, ਉਹਦੇ ਉੱਪਰ ਹੀ ਆਪਣੇ ਸਿਲਾਈ ਲਗਾਉਣੀ ਹੈਗੀ। ਇੱਧਰ ਉੱਧਰ ਸਿਲਾਈ ਬਿਲਕੁਲ ਨਹੀਂ ਕਰਨੀ, ਬਿਲਕੁਲ ਹੌਲੀ ਲਗਾਉਣੀ ਹੈ ਸਿਲਾਈ, ਤਾਂ ਜੋ ਗਲਾ ਆਪਣਾ ਫਿਨਿਸ਼ਿੰਗ ਦੇ ਨਾਲ ਬਣ ਸਕੇ। ਲਓ ਜੀ, ਆਪਾਂ ਐਵੇਂ ਸਿਲਾਈ ਇੱਧਰ ਵਾਲੀ ਸਾਈਡ ਲਗਾ ਦੇਣੀ ਹੈਗੀ।
ਅਤੇ ਇਹ ਜਿਹੜੀ ਲਾਈਨਿੰਗ ਲੱਗੀ ਹੋਈ ਹੈਗੀ, ਟਾਪਟਾ ਲੱਗੀ ਹੋਈ ਆ, ਜਿਹੜੀ ਕਾਟਨ ਦੀ ਲਾਈਨਿੰਗ ਹੁੰਦੀ ਹੈਗੀ, ਉਹਦੇ ਵਿੱਚ ਆਪਾਂ ਨੂੰ ਆਸਾਨੀ ਦੇ ਨਾਲ ਜਿਹੜਾ ਨਿਸ਼ਾਨ ਦਿਸ ਜਾਂਦੇ ਹੁੰਦੇ ਨੇਗੇ, ਕੋਈ ਨਿਸ਼ਾਨੀ ਲਗਾਉਣ ਦੀ ਲੋੜ ਵੀ ਨਹੀਂ ਹੈਗੀ। ਜੋ ਟਾਪਟਾ ਹੁੰਦੀ ਫਿਰ ਥੋੜ੍ਹਾ ਆਪਾਂ ਹੁਣ ਕਰ ਲਾਂਗੇ ਕਟਿੰਗ, ਅਤੇ ਕਟਿੰਗ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਕਿਵੇਂ ਦੀ ਸ਼ੇਪ ਜਿਹੜੀ ਗਲੇ ਦੀ ਬਣੀ ਹੈਗੀ। ਬਿਲਕੁਲ ਧਿਆਨ ਰੱਖਣਾ, ਕੱਪੜਾ ਰੱਖਣਾ ਜ਼ਰੂਰ, ਜ਼ਿਆਦਾ ਨਜ਼ਦੀਕ ਜਿਹੜੀ ਸਿਲਾਈ ਦੇ ਕੱਪੜਾ ਨਹੀਂ ਕੱਟਣਾ ਹੈਗਾ, ਨੇੜੇ ਜ਼ਿਆਦਾ। ਅਤੇ ਹੁਣ ਆਪਾਂ ਹਲਕੇ ਹਲਕੇ ਕੱਟ ਲਗਾ ਲਾਂਗੇ ਤਾਂ ਜੋ ਗਲਾ ਜਿਹੜਾ ਫਿਨਿਸ਼ਿੰਗ ਦੇ ਨਾਲ ਨਿਕਲੇ। ਫਿਰ ਤੁਸੀਂ ਕੱਟ ਸਿੱਧਾ ਲਗਾ ਲੈਣਾ ਅਤੇ ਦੋ ਕੱਟ ਟੇਢੇ ਲਗਾ ਲੈਣੇ ਤਾਂ ਜਿਹੜਾ ਆਪਣਾ ਨੀਚੇ ਜਿਹੜਾ ਖੁੰਝਾ ਚੰਗੀ ਤਰ੍ਹਾਂ ਨਿਕਲਿਆ ਆਵੇ। ਤਿੰਨ ਕੱਟ ਲਗਾ ਲੈਣੇ ਇੱਥੇ, ਬਿਲਕੁਲ ਹਲਕੇ ਕੱਟ ਲਗਾਉਣੇ ਨੇਗੇ। ਅਤੇ ਹੁਣ ਆਪਾਂ ਇੱਥੇ ਲਗਾਵਾਂਗੇ ਡੇਢ ਇੰਚ ਦੇ ਨਿਸ਼ਾਨ। ਤੁਸੀਂ ਜ਼ਿਆਦਾ ਰੱਖਣਾ ਚੌੜਾ ਦੋ ਲਗਾ ਸਕਦੇ ਹੋ, ਅਤੇ ਇੱਥੇ ਵੀ ਡੇਢ ਇੰਚ ਦੇ ਨਿਸ਼ਾਨ ਲਗਾਵਾਂਗੇ। ਤੁਸੀਂ ਐਵੇਂ ਨਹੀਂ ਕੱਟਣਾ, ਨਿਸ਼ਾਨ ਲਗਾ ਕੇ ਫਿਰ ਕੱਟਣਾ ਤਾਂ ਜੋ ਗਲਾ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜੀ ਪੱਟੀ ਆਪਣੀ ਅੰਦਰ ਜਿਹੜੀ ਆਪਾਂ ਨੇ ਫੋਲਡ ਕਰਨੀ ਹੈ ਪੂਰੀ ਵਧੀਆ ਇਕਸਾਰ ਫੋਲਡ ਹੋਵੇ ਅਤੇ ਪੂਰੀ ਫਿਨਿਸ਼ਿੰਗ ਦੇ ਨਾਲ ਫੋਲਡ ਹੋਵੇ। ਲਓ ਜੀ, ਆਪਾਂ ਨਿਸ਼ਾਨ ਲਗਾ ਲਏ ਨੇਗੇ ਅਤੇ ਆਪਾਂ ਡਾਰਕ ਕਰਕੇ ਦਿਖਾ ਦਿੰਦੇ ਤੁਹਾਨੂੰ ਨਿਸ਼ਾਨ। ਅਤੇ ਹੁਣ ਆਪਾਂ ਇਹਦੀ ਕਟਿੰਗ ਕਰ ਦੇਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਪਹਿਲਾਂ ਪੱਟੀ ਫੋਲਡ ਕਰ ਲੈਂਦੇ ਹਾਂ, ਜਿਹੜਾ ਆਪਾਂ ਨੇ ਅੰਦਰ ਫੋਲਡ ਕਰਨਾ, ਇਹਨੂੰ ਆਪਾਂ ਹਾਫ ਇੰਚ ਦਾ ਅੰਦਰ ਫੋਲਡ ਕਰਾਂਗੇ। ਅਤੇ ਪਹਿਲਾਂ ਆਪਣੇ ਲਈ ਸਿਲਾਈ ਲਗਾ ਲੈਣੀ ਆ। ਤੁਸੀਂ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਆ ਅੱਧਾ ਇੰਚ ਦੇ ਅੰਦਰ ਫੋਲਡ ਕਰਕੇ। ਅਤੇ ਨੀਚੇ ਤੁਸੀਂ ਤਿੱਖਾ ਰੱਖਣਾ ਤਿੱਖਾ ਵੀ ਰੱਖ ਸਕਦੇ ਇਹਨੂੰ, ਤਿਕੋਨਾ, ਅਤੇ ਚੌਰਸ ਰੱਖਣਾ ਚੌਰਸ ਵੀ ਰੱਖ ਸਕਦੇ ਹੈਗੇ। ਤੁਸੀਂ ਜਿਵੇਂ ਇਹਨੂੰ ਸ਼ੇਪ ਦੇਣੀ ਦੇ ਸਕਦੇ ਨੀਚੋਂ। ਐਵੇਂ ਪਹਿਲਾਂ ਸਿਲਾਈ ਲਗਾਉਣ ਦੇ ਨਾਲ ਆਪਣਾ ਫਿਰ ਈਜੀ ਹੋ ਜਾਊਗਾ ਫੋਲਡ ਕਰਨਾ ਇਹਨੂੰ, ਕਿਉਂਕਿ ਫਿਰ ਆਪਾਂ ਤੇ ਹੈਂਡ ਵਰਕ ਸਿਲਾਈ ਨਹੀਂ ਲਗਾ ਸਕਦੇ ਹੈਗੇ।
ਗੋਲ ਗਲਾ ਆਪਾਂ ਬਣਾਉਣਾ, ਉਹ ਵੀ ਐਵੇਂ ਬਣਾ ਸਕਦੇ ਹੋਗੇ, ਅਤੇ ਆਪਾਂ ਚੌਰਸ ਨੈਕ ਦਾ ਹੈਂਡ ਵਰਕ ਆ ਤਾਂ ਉਹ ਵੀ ਆਪਾਂ ਐਵੇਂ ਪੱਟੀ ਲਗਾ ਕੇ ਬਣਾ ਸਕਦੇ ਹੈਗੇ, ਤਾਂ ਜੋ ਗਲਾ ਖੜ੍ਹਾ ਖੜ੍ਹਾ ਰਹੇ, ਫਿਨਿਸ਼ਿੰਗ ਦੇ ਨਾਲ ਬਣੇ। ਨਹੀਂ ਗਲਾ ਆਪਣਾ ਡਿੱਗਿਆ ਹੋ ਜਾਂਦਾ ਆਪਾਂ ਨਹੀਂ ਕੋਈ ਪੱਟੀ ਵਗੈਰਾ ਲਾਉਂਦੇ ਜਾਂ ਇਕੱਲੇ ਆਪਾਂ ਕੱਪੜੇ ਦੀ ਫੋਲਡਿੰਗ ਕਰ ਦਿੰਦੇ ਹੁੰਦੇ ਹੈਗੇ ਨਾ, ਤਾਂ ਜਿਹੜਾ ਗਲਾ ਵਧੀਆ ਨਹੀਂ ਬਣਦਾ ਹੈਗਾ। ਲਓ ਜੀ, ਆਪਾਂ ਨੇ ਸਿਲਾਈ ਲਗਾਤੀ ਹੈ, ਅਤੇ ਹੁਣ ਜਿਹੜੀ ਸਿਲਾਈ ਲਗਾਉਣੀ ਆਪਣੇ ਉਹ ਲਗਾਉਣੀ ਪੱਟੀ ਉੱਪਰ। ਤੁਸੀਂ ਧਿਆਨ ਰੱਖਣਾ, ਉੱਪਰ ਵਾਲੀ ਕੱਪੜੇ ਉੱਪਰ ਨਹੀਂ ਲਗਾਉਣੀ, ਜਿਹੜੀ ਨੀਚੇ ਆਪਣੇ ਲਾਈਨਿੰਗ ਅਟੈਚ ਕਰੀਏ, ਨਾਲ ਪੱਟੀ ਅਟੈਚ ਕਰੀ ਹੈਗੀ, ਅਤੇ ਉਹਦੇ ਉੱਪਰ ਅਸੀਂ ਨੇ ਸਿਲਾਈ ਲਗਾ ਦੇਣੀ ਹੈਗੀ। ਬਿਲਕੁਲ ਧਿਆਨ ਨਾਲ ਲਗਾਉਣੀ ਸੀ, ਇੱਕ ਪੈਰ ਨਾਲ ਵੀ ਲਗਾ ਸਕਦੇ ਹੋਗੇ ਸਿਲਾਈ, ਅਤੇ ਜੇ ਤੁਸੀਂ ਬਿਲਕੁਲ ਗਲਾ ਨੇੜੇ ਫੋਲਡ ਕਰਦੇ ਹੋਗੇ ਤਾਂ ਤੁਸੀਂ ਇੱਕ ਪੈਰ ਲਗਾ ਕੇ ਫੇਰ ਸਿਲਾਈ ਲਗਾ ਸਕਦੇ ਹੋਗੇ। ਪਰ ਆਪਣੇ ਗਲਾ ਇੰਨਾ ਚੌੜਾਈ 'ਚ ਨਹੀਂ ਚਾਹੀਦਾ ਸੀਗਾ, ਕਿਉਂਕਿ ਗਲੇ ਦੀ ਜਿਹੜੀ ਚੌੜਾਈ ਜ਼ਿਆਦਾ ਸੀਗੀ, ਇਸ ਕਰਕੇ ਆਪਣਾ ਅੱਧਾ ਅੱਧਾ ਇੰਚ ਆਪਾਂ ਮਾਰਜਨ ਰੱਖਿਆ ਹੈਗਾ। ਅਤੇ ਨਾ ਫਿਰ ਕੋਈ ਜਿਹੜਾ ਹੈਂਡ ਵਰਕ ਦਾ ਉਹ ਨਹੀਂ ਟੁੱਟਦਾ, ਕੋਈ ਸਿੱਪੀ ਮੋਤੀ ਉਹ ਨਹੀਂ ਟੁੱਟਦਾ ਹੈਗਾ। ਜੇ ਤੁਸੀਂ ਨਜ਼ਦੀਕ ਸਿਲਾਈ ਲਾਉਣੀ ਆ ਤਾਂ ਤੁਸੀਂ ਇੱਕ ਪੈਰ ਲਗਾ ਕੇ ਫਿਰ ਲਗਾ ਸਕਦੇ ਹੋਗੇ। ਲਓ ਜੀ, ਆਪਾਂ ਇੱਧਰ ਸਿਲਾਈ ਲਗਾ ਦਿੰਦੇ ਹੈਗੇ। ਗਲਾ ਆਪਣਾ ਰੈਡੀ ਹੋ ਗਿਆ, ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਬਣਿਆ ਗਲਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਫਿਰ ਕੱਢ ਦੇਵਾਂਗੇ ਜੀ। ਬਾਏ।